ਹਾਂਜੀ ਸਰ, ਜੇ ਆਪਾਂ ਗੱਲ ਕਰੀਏ, ਕਹਿ ਲਓ ਕਿ 2024 ਦੇ ਇਲੈਕਸ਼ਨ ਵੀ ਚੱਲ ਰਹੇ ਹੈ, ਤਾਂ ਦੂਜੇ ਪਾਸੇ ਕਹਿ ਲਓ ਕਿ ਯੂਥ ਦਾ ਇੱਕ ਜਿਹੜਾ ਕਿ ਜ਼ਿਲ੍ਹਾ ਪ੍ਰਧਾਨ ਵੀ ਪਾਰਟੀ ਵੱਲੋਂ ਨਿਯੁਕਤ ਕੀਤਾ ਗਿਆ, ਆਉਣ ਵਾਲੇ ਟਾਈਮ ਤੇ ਕਿਸ ਤਰੀਕੇ ਨਾਲ ਮਤਲਬ ਕਿ ਲੋਕ ਸਭਾ ਦੀ ਤਿਆਰੀਆਂ ਜਿਹੜੀ ਕਿ ਕੀਤੀਆਂ ਜਾ ਰਹੀਆਂ?
ਲੋਕ ਸਭਾ ਦੀ ਤਿਆਰੀ ਸ਼੍ਰੋਮਣੀ ਅਕਾਲੀ ਦਲ ਡਟ ਕੇ ਕਰ ਰਿਹਾ। ਪਰਸੋਂ ਦਾ ਸਾਡਾ ਰੋਡ ਸ਼ੋਅ ਜੋ ਇੱਕ ਬਾਮਿਸਾਲ ਰੋਡ ਸ਼ੋਅ ਸਾਬਤ ਹੋਇਆ ਔਰ ਪ੍ਰੈਸ ਦੀ ਰਿਪੋਰਟ ਇਹ ਹੈ ਕਿ ਇਦਾਂ ਦਾ ਰੋਡ ਸ਼ੋਅ ਕਿਸੇ ਵੀ ਪਾਰਟੀ ਦਾ ਨਹੀਂ ਹੋਇਆ। ਔਰ ਮੈਨੂੰ ਇਹ ਉਮੀਦ ਹੈ ਕਿ ਜਥੇਦਾਰ ਵਿਰਸਾ ਸਿੰਘ ਜੀ ਵਲਟੋਹਾ ਸਾਹਿਬ, ਜੋ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਮੀਦਵਾਰ ਆ, ਓਵਰਆਲ 1 ਲੱਖ ਵੋਟ ਤੇ ਜਿੱਤਣਗੇ ਔਰ ਕਪੂਰਥਲੇ ਤੋਂ 10-15 ਹਜ਼ਾਰ ਦੀ ਲੀਡ ਲੈ ਕੇ ਜਿੱਤਣਗੇ, ਕਿਉਂਕਿ ਉਹਨਾਂ ਜਿੰਨੀ ਕੁਰਬਾਨੀ, ਉਹਨਾਂ ਜਿੰਨੀ ਦੇਣ ਪੰਜਾਬ ਨੂੰ ਕੋਈ ਵੀ ਕੈਂਡੀਡੇਟ ਤੁਸੀਂ ਲੈ ਕੇ ਚੱਲ ਜਾਓ, ਕਿਸੇ ਦੀ ਵੀ ਹੈ ਨਹੀਂ।
ਜੇ ਆਪਾਂ ਗੱਲ ਕਰੀਏ, ਰਾਣਾ ਗੁਰਜੀਤ ਸਿੰਘ ਵੀ ਆਪਣੇ ਜਿਹੜਾ ਕਿ ਕੈਂਡੀਡੇਟ ਨੂੰ 25,000 ਦੀ ਲੀਡ ਦੇਣ ਦੀ ਗੱਲ ਕਰ ਰਹੇ ਹੈ, ਤਾਂ ਤੁਸੀਂ ਇੱਥੇ ਦੀ ਵਰਕਿੰਗ ਕਿੱਦਾਂ ਦੇਖਦੇ ਹੋ ਕਪੂਰਥਲੇ ਦੀ?
ਕਰਨ ਦਿਓ ਜੀ ਉਹਨਾਂ ਨੂੰ, ਉਹਨਾਂ ਦਾ ਅਧਿਕਾਰ ਆ, 25 ਛੱਡ ਕੇ 35 ਦੀ ਲੀਡ ਦਵਾਵੇ, ਮੈਂ ਉਹ ਤੋਂ ਕੀ ਲੈਣਾ? ਮੈਂ ਤਾਂ ਅਕਾਲੀ ਦਲ, ਮੇਰੀ ਨਿਗਾਹ ਤਾਂ ਬਿਲਕੁਲ ਆਪਣੇ ਇੱਕ ਨਿਸ਼ਾਨੇ ਤੇ ਆ। ਮੈਂ ਇੱਧਰ ਉੱਧਰ ਦੇਖ ਕੇ ਆਪਦਾ ਟਾਈਮ ਵੇਸਟ ਨਹੀਂ ਕਰਨ ਵਾਲਿਆਂ ਚੋਂ। ਮੈਂ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਕਿੱਦਾਂ ਲਾਮਬੰਦ ਕਰਨਾ, ਆਪਣੇ ਜਿਹੜੇ ਮੇਰੇ ਸਾਹਮਣੇ ਬੈਠੇ ਆ ਲੀਡਰ ਸਾਹਿਬਾਨ, ਇਹਨਾਂ ਦੀ ਛਤਰ ਛਾਇਆ, ਇਹਨਾਂ ਦੀਆਂ ਗਾਈਡਲਾਈਨਸ ਦੇ ਵਿੱਚ ਰਹਿ ਕੇ ਕਿਵੇਂ ਕੰਮ ਕਰਨਾ, ਕਿੱਦਾਂ ਅਕਾਲੀ ਦਲ ਨੂੰ ਉੱਚਾ ਲਿਜਾਣਾ, ਮੈਂ ਇਹ 'ਚ ਬਲੀਵ ਕਰਦਾ। ਮੈਂ ਇੱਧਰ ਉੱਧਰ ਨਹੀਂ ਦੇਖਦਾ ਕਿ ਉਹ ਕੀ ਕਹਿ ਰਿਹਾ ਜਾਂ ਉਹ ਕੀ ਕਹਿ ਰਿਹਾ, ਮੈਨੂੰ ਉਹਨਾਂ ਨਾਲ ਕੋਈ ਮਤਲਬ ਨਹੀਂ।
ਕਿਸ ਤਰੀਕੇ ਨਾਲ ਕਹਿ ਲਓ ਕਿ ਜਿੱਦਾਂ ਕਿ ਸਲੱਮ ਏਰੀਏ ਦੇ ਵਿੱਚ ਤੁਹਾਡੇ ਪਾਰਟੀ ਵੱਲੋਂ ਵਰਕਿੰਗ ਕੀਤੀ ਜਾਊਗੀ?
ਸਾਡੇ ਸਲੱਮ ਏਰੀਆ ਦੇ ਵਿੱਚ ਵਰਕਿੰਗ ਕਰਨ ਲਈ ਹੀ ਅਸੀਂ ਨਵੀਂ ਪਨੀਰੀ, ਅਸੀਂ ਨਵੇਂ ਲੀਡਰ, ਅਸੀਂ ਨਵੀਂ ਜਨਰੇਸ਼ਨ ਨੂੰ ਮੌਕਾ ਦੇ ਰਹੇ ਹਾਂ। ਸ਼੍ਰੋਮਣੀ ਅਕਾਲੀ ਦਲ ਨੇ ਅੱਜ ਬਹੁਤ ਵਧੀਆ ਸਟੈਪ ਲਿਆ, ਜੋ ਇੱਕ ਹਵਾ 'ਚ ਉੱਡਦੇ ਫਿਰਦੇ ਲੀਡਰ ਹੈ ਨਾ ਕੁਛ, ਉਹਨਾਂ ਨੂੰ ਪਾਸੇ ਕਰਕੇ ਤਨਵੀਰ ਸਿੰਘ ਫਿਆਲੀ ਵਰਗੇ ਬੰਦਿਆਂ ਨੂੰ, ਤਨਵੀਰ ਸਿੰਘ ਰੰਧਾਵਾ ਸਾਹਿਬ ਜੋ ਫਿਆਲੀ ਪਿੰਡ ਦੇ ਆ ਔਰ ਜਮਾਂਦਰੂ ਅਕਾਲੀ ਆ, ਇਹਨਾਂ ਵਰਗੇ ਬੰਦੇ ਨੂੰ ਅੱਗੇ ਲਿਆ ਕੇ ਅਸੀਂ ਇਹੀ ਸਾਬਤ ਕੀਤਾ ਆ ਕਿ ਅਸੀਂ ਗਰਾਊਂਡ ਲੈਵਲ ਤੇ ਉਤਰ ਚੁੱਕੇ ਹਾਂ ਔਰ ਘਰ ਘਰ ਵੜਾਂਗੇ। ਜਿੱਦਾਂ ਕਿ ਮੇਰੇ ਤੋਂ ਪਹਿਲਾਂ ਬੋਲਦੇ ਆ ਬੁਲਾਰਿਆਂ ਨੇ ਵੀ ਬਹੁਤ ਸਾਰਿਆਂ ਨੇ ਦੱਸਿਆ।